ਰੇਸ਼ ਵੱਧ ਰੱਖੀਂ ਚੰਗਾ। 1500, 2000 ਚੱਕਰ ਘੱਟੋ ਘੱਟ। ਓਏ ਰੌਲਾ ਤੇ ਇਹੀ ਆ, ਤੋਰਾ ਹੀ ਤੋਰਾ ਹੀ ਇੰਨਾ ਇਹਦਾ ਪਹਿਲੇ ਚ। ਰੌਲਾ ਤੋਰੇ ਦਾ ਹੀ ਹੈ, ਜੇ ਤੋਰਾ ਇਦੂੰ ਘਟ ਗਿਆ ਮਾੜਾ ਜਿਹਾ, ਫੇਰ ਨੱਪਣ ਲੱਗ ਜੂਗਾ।
ਸਪੀਡ ਹੋਤਾ ਜਾਂਦਾ ਹੈ ਨਾ।
15,000 ਚ। ਆਹ ਰੇਤਲਾ ਥੋੜਾ ਜਿਹਾ, ਵਾਹਣ ਰੇਤਲਾ ਕਰਕੇ ਵੀ ਨੱਪੀ ਜਾਂਦਾ ਥੱਲੇ। ਕਾੜੇ ਦਾ ਚੀਕ ਮਰਵਾ ਦੂ, ਐਵੇਂ ਲੱਗਦਾ। ਇਹ ਚ ਹਵਾ ਵੜੂਗੀ ਨਾ ਥੱਲੇ, ਉੱਗਰਨ ਚ ਵੀ ਉਹ ਆਊਗੀ ਨਾ।
ਥੋੜਾ ਲੱਗਦਾ ਤੇਜ਼ ਤੁਰਦਾ ਕਰਕੇ ਲੱਗਦਾ, ਮਾੜਾ ਹੌਲੀ ਤੁਰਦਾ ਹੋਵੇ ਹੋਰ ਠੀਕ ਆ।
ਇਹ ਪਰਾਲੀ ਮਚਾ ਕੇ
ਕੱਲੇ ਕਰਚੇ ਦਾ ਜਮਾ ਬਣਾ ਦੂ।
ਹਾਂ, ਜੇ ਮਾੜੀਆਂ ਜਿਹੀਆਂ ਤਵੀਆਂ ਮਾਰ ਕੇ ਉਹ ਕਰਨਾ, ਫਿਰ ਤਾਂ ਗੱਲ ਹੀ ਬਣਾ ਦੂ ਕੱਲੇ ਕਰਚਿਆਂ ਦੀ ਤਾਂ।